ਸਸਪੈਂਸ਼ਨ ਤੋਂ ਬਾਅਦ ਵਿਧਾਇਕ ਜ਼ੀਰਾ ਇੱਕ ਹੋਰ ਵੱਡੀ ਮੁਸ਼ਕਲ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ। ਮੁੱਖ ਮੰਤਰੀ Captain Amarinder singh ਨਾਲ ਮਾਲਵਾ ਜ਼ੋਨ ਦੇ ਵਿਧਾਇਕਾਂ ਅਤੇ ਹਲਕਾ ਇੰਚਾਰਜਾਂ ਦੀ ਮੀਟਿੰਗ ਵਿੱਚ ਵਿਧਾਇਕ ਜ਼ੀਰਾ ਨੂੰ ਆਊਟ ਕਰ ਦਿੱਤਾ ਗਿਆ। Chandigarh ਵਿੱਚ ਹੋ ਰਹੀ ਮੀਟਿੰਗ ਵਿੱਚ ਕੁਲਬੀਰ ਜ਼ੀਰਾ ਨੂੰ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਹਾਲਾਂਕਿ ਸ਼ੁੱਕਰਵਾਰ ਨੂੰ ਕੁਲਬੀਰ ਜ਼ੀਰਾ Punjab ਭਵਨ ਵਿੱਚ ਹੋਈ ਬੈਠਕ ਤੋਂ ਪਹਿਲਾਂ ਮੁੱਖ ਮੰਤਰੀ Captain Amarinder singh ਅਤੇ congress ਪ੍ਰਧਾਨ ਸੁਨੀਲ ਜਾਖੜ ਅਤੇ ਆਸ਼ਾ ਕੁਮਾਰੀ ਨੂੰ ਮਿਲੇ ਸਨ। ਮੀਟਿੰਗ ਵਿੱਚ congress ਨੇ ਸਭ ਠੀਕ ਹੋਣ ਦਾ ਸੰਕੇਤ ਵੀ ਦਿੱਤਾ ਸੀ। ਹਾਲਾਂਕਿ ਮੁੱਖ ਮੰਤਰੀ ਦੀ ਵਿਧਾਇਕਾਂ ਨਾਲ ਮੀਟਿੰਗ ਦੌਰਾਨ ਜ਼ੀਰਾ ਨੂੰ Punjab ਭਵਨ ਤੋਂ ਬਾਹਰ ਭੇਜ ਦਿੱਤਾ ਗਿਆ ਅਤੇ ਉਹਨਾਂ ਨੂੰ ਬਾਹਰ ਬੈਠ ਕੇ ਹੀ ਸਸਪੈਂਸ਼ਨ ਦੇ ਮੁੱਦੇ ਤੇ ਫੈਸਲੇ ਦਾ ਇੰਤਜ਼ਾਰ ਕਰਨ ਨੂੰ ਕਿਹਾ ਗਿਆ। ਵਿਧਾਇਕ ਜ਼ੀਰਾ ਬਾਹਰ ਲੌਬੀ ਵਿੱਚ ਬੈਠ ਕੇ ਪਾਰਟੀ ਦੇ ਫੈਸਲੇ ਦਾ ਇੰਤਜ਼ਾਰ ਕਰਦੇ ਨਜ਼ਰ ਆਏ। ਦੂਜੇ ਪਾਸੇ sukhpal khaira ਕੁਲਬੀਰ ਜ਼ੀਰਾ ਦੇ ਹੱਕ ਵਿੱਚ ਉਤਰ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਪਹਿਲਾਂ ਜ਼ੀਰਾ ਦੀ ਗੱਲ ਸੁਣਨੀ ਚਾਹੀਦੀ ਸੀ ਅਤੇ ਫਿਰ ਹੀ ਕੋਈ ਫੈਸਲਾ ਲੈਣਾ ਚਾਹੀਦਾ ਸੀ, ਪਰ ਸਰਕਾਰ ਨੇ ਉਸ ਦਾ ਮੂੰਹ ਬੰਦ ਕਰਵਾਉਣ ਲਈ ਹੀ ਕਦਮ ਚੁੱਕੇ।
ਦੇਖੋ, ਨਸ਼ਾ ਜਿਹੜਾ ਵਾ ਉਹ Punjab ਦੇ ਵਿੱਚ ਅੱਜ ਵੀ ਬਰਕਰਾਰ ਆ ਔਰ ਇਸ ਲਈ ਬਰਕਰਾਰ ਆ ਕਿਉਂਕਿ ਨਸ਼ੇ ਦਾ ਮਾਫੀਆ ਜਿਹੜਾ ਵਾ ਉਸਨੇ ਸਿਰਫ ਪੱਗਾਂ ਦੇ ਤੇ ਝੰਡਿਆਂ ਦੇ ਰੰਗ ਬਦਲੇ ਨੇ। ਜਿਹੜਾ ਪਹਿਲਾਂ ਅਕਾਲੀਆਂ ਦੀ ਮਿਲੀ ਭੁਗਤ ਤੇ ਪੁਲਿਸ ਦੀ ਮਿਲੀ ਭੁਗਤ ਨਾਲ ਮਾਫੀਆ ਕੰਮ ਕਰਦਾ ਸੀਗਾ, ਉਹ ਹੁਣ congress ਦੀ ਛਤਰ ਛਾਇਆ 'ਚ ਆ ਗਿਆ, ਪੁਲਿਸ ਦੀ ਛਤਰ ਛਾਇਆ congress ਦੀ ਸਰਕਾਰ ਦੇ ਵਿੱਚ ਆ ਗਿਆ ਵਾ। ਔਰ ਇਸ ਗੱਲ ਨੂੰ ਪੁਖਤਾ ਕੁਲਬੀਰ ਜ਼ੀਰਾ ਐਮਐਲਏ congress ਨੇ ਕੀਤਾ, ਪਰ ਉਹਦਾ ਮੂੰਹ ਦਬਾ ਲਿਆ ਉਹਨਾਂ ਨੇ, ਉਹਦੀ ਆਵਾਜ਼ ਬੰਦ ਕਰਾ ਲਈ ਆ ਉਹਨੂੰ ਸ਼ੋ ਕਾਜ਼ ਨੋਟਿਸ ਦੇ ਕੇ। ਚਾਹੀਦਾ ਤਾਂ Captain Amarinder singh ਨੂੰ ਇਹ ਸੀਗਾ ਕਿ ਉਹ ਕੁਲਬੀਰ ਸਿੰਘ ਜ਼ੀਰਾ ਤੋਂ ਪੂਰੀ ਡਿਟੇਲਸ ਲੈਂਦੇ ਕਿ ਕਿਹੜੀਆਂ ਕਾਲੀਆਂ ਭੇਡਾਂ ਨੇ ਪੁਲਿਸ ਵਿੱਚ, ਕਿਹੜੇ ਤਾਕਤਵਰ ਪੋਲੀਟੀਕਲ ਆਦਮੀ ਨੇ ਜਿਹੜੇ ਨਸ਼ੇ ਨੂੰ ਸ਼ਹਿ ਦੇ ਰਹੇ ਨੇ Punjab ਦੇ ਵਿੱਚ। ਲੇਕਿਨ ਅਨਫੋਰਚੂਨੇਟਲੀ ਅੱਜ ਵਿਸਲ ਬਲੋਅਰਸ ਦੇ ਉੱਤੇ ਹੀ ਐਕਸ਼ਨ ਹੁੰਦਾ ਵਾ ਔਰ ਜਿਹੜੇ ਮਾਫੀਆ ਟਾਈਪ ਜਾਂ ਡਰੱਗ ਮਾਫੀਆ ਜਾਂ ਜਿਹੜੇ ਇਸ ਤਰ੍ਹਾਂ ਦੇ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਸਰਕਾਰਾਂ ਸ਼ਹਿ ਦੇ ਰਹੀਆਂ ਨੇ, ਜਿਹੜਾ ਕਿ Punjab ਵਾਸਤੇ ਬਹੁਤ ਘਾਤਕ ਗੱਲ ਹੈ।
ਉਧਰ ਦੂਜੇ ਪਾਸੇ congress Punjab ਪ੍ਰਧਾਨ ਸੁਨੀਲ ਜਾਖੜ ਦਾ ਕਹਿਣਾ ਹੈ ਕਿ ਕੁਲਬੀਰ ਜ਼ੀਰਾ ਦੀ ਸਸਪੈਂਸ਼ਨ ਹਾਲੇ ਵੀ ਬਰਕਰਾਰ ਹੈ। ਜ਼ੀਰਾ ਮਿਲਣ ਜ਼ਰੂਰ ਆਏ ਸਨ, ਪਰ ਉਹਨਾਂ ਦੀ ਸਸਪੈਂਸ਼ਨ ਤੇ ਹਾਲੇ ਤੱਕ ਕੋਈ ਵੀ ਫੈਸਲਾ ਨਹੀਂ ਲਿਆ ਗਿਆ।
ਐਮਐਲਏ ਸਾਹਿਬਾਨ ਨਾਲ ਮੀਟਿੰਗ ਸੀਗੀ ਐਂਡ ਅੱਜ ਤਾਈਂ ਜੋ ਉਹਨਾਂ ਦਾ ਫੈਸਲਾ ਸੀ ਸਟਿਲ ਪੈਂਡਿੰਗ।
ਕੀ ਜ਼ੀਰਾ ਸਾਹਿਬ ਮੀਟਿੰਗ ਦੇ ਵਿੱਚ ਸੀਗੇ ਕਿ ਨਹੀਂ ਸੀਗੇ?
ਨਹੀਂ ਸਾਹਿਬ, he was not in the meeting.
Jakhar Sahib,
ਉਹਨਾਂ ਨੇ ਆਪਣੀ ਜਿਹੜੀ ਹਲਕੇ ਦੀ ਮੰਗਾਂ ਸੀਗੀਆਂ ਉਹ ਸੀਐਮ ਸਾਹਿਬ ਨੂੰ ਸਬਮਿਟ ਕਰਤੀਆਂ ਸੀ ਪਹਿਲਾਂ ਮਿਲ ਕੇ।
ਜਾਖੜ ਸਾਹਿਬ, ਸਾਰੇ ਮੰਤਰੀ ਸਾਰੇ ਮੰਤਰੀ ਸਾਹਿਬਾਨ ਇਹ ਕਹਿ ਕੇ
ਕਾਫੀ ਇੰਤਜ਼ਾਰ ਵੀ ਕਰਕੇ ਗਏ ਸੀਗੇ ਉਹ, ਕਾਫੀ ਇੰਤਜ਼ਾਰ ਕਰ ਰਹੇ ਸੀਗੇ ਬਾਹਰ ਬੈਠੇ। ਕੀ ਉਹਨਾਂ ਦੇ ਕੋਈ ਬਹਾਲੀ ਦੀ ਕੋਈ ਗੱਲ ਹੋਈ ਹੈ, ਸਾਹਮਣੇ ਆਈ ਹੈ?
ਦੇਖੋ ਦੇਖੋ ਅੱਜ ਕੋਈ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਵੀ ਅੱਜ ਵਾਲੀ ਮੀਟਿੰਗ ਸੀਗੀ ਡਿਵੈਲਪਮੈਂਟ ਫੰਡਸ ਨੂੰ ਲੈ ਕੇ ਸੀਗੀ, ਉਸ ਮਸਲੇ ਤੇ ਪਾਰਟੀ ਦਾ ਜਿਹੜਾ ਸੀਗਾ ਆਸ਼ਾ ਕੁਮਾਰੀ ਜੀ ਨਾਲ ਅੱਜ ਕੋਈ ਗੱਲ ਨਹੀਂ।
ਜਾਖੜ ਜਾਖੜ ਸਾਹਿਬ, ਸਾਰੇ ਮੰਤਰੀ ਕਹਿ ਰਹੇ ਨੇ ਜਾਖੜ ਸਾਹਿਬ ਨੂੰ ਪਤਾ, ਸਾਰੇ ਮੰਤਰੀ ਕਹਿ ਰਹੇ ਨੇ ਜਾਖੜ ਸਾਹਿਬ ਨੂੰ ਪਤਾ। ਤੁਸੀਂ ਕੀ ਕਹਿੰਦੇ ਹੋ, ਬਹਾਲੀ ਜ਼ੀਰਾ ਸਾਹਿਬ ਦੀ ਹੋਏਗੀ ਇਸ ਟਾਈਮ?
ਦੇਖੋ, ਆਹ ਫੈਸਲਾ ਇਕੱਲੇ ਸੁਨੀਲ ਜਾਖੜ ਨਹੀਂ ਕਰਿਆ, ਆਸ਼ਾ ਕੁਮਾਰੀ ਜੀ ਵੀ ਇੱਥੇ ਹੈ। ਆਸ਼ਾ ਕੁਮਾਰੀ ਜੀ ਦੇ ਕੱਲ ਮਿਲੇ ਵੀ ਸੀ ਤੇ ਉਹਨਾਂ ਨੇ ਉਸ ਮਸਲੇ ਤੇ ਜਿਹੜਾ ਪਾਰਟੀ ਦਾ ਪ੍ਰੋਸੀਜਰ ਹੈ ਉਹਨੂੰ ਫੋਲੋ ਕਰਕੇ ਜੋ ਵੀ ਫੈਸਲਾ ਹੋਊਗਾ ਉਹ ਬੜਾ ਤੁਰੰਤ ਲੈ ਲਿਆ ਜਾਊ।
ਸਰ, ਤੁਹਾਡੀ ਗੱਲਬਾਤ ਹੋਈ ਜੀ ਮੈਡਮ ਆਸ਼ਾ ਕੁਮਾਰੀ ਜੀ ਨਾਲ ਇਸ ਮੁੱਦੇ ਨੂੰ ਲੈ ਕੇ?
ਦੇਖੋ, ਆਸ਼ਾ ਕੁਮਾਰੀ ਜੀ ਦੇ ਨਾਲ ਇਕੱਠੇ ਸਾਨੂੰ ਮਿਲੇ ਸੀ ਜ਼ੀਰਾ ਸਾਹਿਬ ਤੇ ਉਹਨਾਂ ਨਾਲ ਜਿਹੜੀ ਹੈ ਇਸ ਅੰਡਰ ਕੰਸੀਡਰੇਸ਼ਨ।
ਨਸ਼ਿਆਂ ਦੇ ਮੁੱਦੇ ਤੇ ਕੈਪਟਨ ਸਰਕਾਰ ਦੀ ਖਿਲਾਫਤ ਕਰਨ ਤੇ ਵਿਧਾਇਕ ਜ਼ੀਰਾ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਆਪਣੇ ਸਸਪੈਂਸ਼ਨ ਨੂੰ ਵਾਪਸ ਲੈਣ ਦੀ ਮੰਗ ਦੇ ਨਾਲ ਕੁਲਬੀਰ ਸਿੰਘ ਜ਼ੀਰਾ Punjab ਭਵਨ Captain Amarinder singh ਨੂੰ ਮਿਲਣ ਗਏ ਸਨ। ਨਾਲ ਹੀ ਖਬਰ ਆਈ ਸੀ ਕਿ ਉਹਨਾਂ ਦੀ ਸਸਪੈਂਸ਼ਨ ਵਾਪਸ ਲੈ ਲਈ ਗਈ ਹੈ, ਪਰ ਇਸ ਖਬਰ ਤੋਂ ਇਹ ਗੱਲ ਸਾਫ਼ ਹੋ ਗਈ ਹੈ ਕਿ ਹਾਲੇ ਤੱਕ Captain Amarinder singh ਨੇ ਜ਼ੀਰਾ ਤੇ ਕੋਈ ਵੀ ਫੈਸਲਾ ਨਹੀਂ ਲਿਆ। ਮੁੱਖ ਮੰਤਰੀ ਜ਼ੀਰਾ ਨਾਲ ਫਿਲਹਾਲ ਨਾਰਾਜ਼ ਚੱਲ ਰਹੇ ਨੇ। ਨਾਲ ਹੀ ਕੁਲਬੀਰ ਸਿੰਘ ਜ਼ੀਰਾ ਵੀ ਹੁਣ ਭੜਕਾਊ ਬਿਆਨਾਂ ਤੋਂ ਗੁਰੇਜ਼ ਕਰਕੇ ਮੀਡੀਆ ਤੋਂ ਦੂਰੀ ਬਣਾ ਕੇ ਕੈਪਟਨ ਸਰਕਾਰ ਨੂੰ ਖੁਸ਼ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।